ਓਏ ਆ ਜੇ ਕਦੇ ਗਰੀਬੀ ਤੇ ਭੁੱਲਣਾ ਪੈ ਜਾਏ ਸ਼ੌਹਰਤ ਨੂੰ।
ਉਹ ਸੂਟ ਟਾਕੀਆਂ ਵਾਲੇ ਓਏ ਪਾਉਣੇ ਪੈ ਜਾਣੇ ਔਰਤ ਨੂੰ।
ਵੱਟ ਜਾਣ ਜਦੋਂ ਪਾਸਾ ਰਿਸ਼ਤੇਦਾਰ ਕਰੀਬੀ ਦੇ,
ਓ
ਫਿਰ ਔਰਤ ਪਰਖੀ ਜਾਂਦੀ ਆ ਯਾਰੋ ਵਿੱਚ ਗਰੀਬੀ ਦੇ। ਓ ਫਿਰ ਔਰਤ
ਪਰਖੀ ਜਾਂਦੀ ਆ ਯਾਰੋ ਵਿੱਚ ਗਰੀਬੀ ਦੇ।
ਓ ਧੀ ਕਿਸੇ ਦੀ ਨਿਕਲ ਜਾਵੇ ਓਏ ਮਾਰੀਦੀ ਨੀ ਤਾੜੀ।
ਓ ਕੋਈ ਪਤਾ ਨਹੀਂ ਕਿਹੜੇ ਵੇਲੇ ਓਏ ਆਪਣੀ ਨਿਕਲੇ ਮਾੜੀ।
ਔਲਾਦ ਵਿਗੜਦਿਆਂ ਦੇਰ ਨੀ ਕਰਦੀ ਓਏ ਮਾਣ ਨੀ ਕਰਨਾ ਚਾਹੀਦਾ।
ਓਏ ਮੰਜਿਓਂ ਨੇੜੇ
ਬਹੋ ਲੋਕੋ ਓਏ ਰੱਬ ਤੋਂ ਡਰਨਾ ਚਾਹੀਦਾ। ਸੱਥ ਵਿੱਚ ਖੜ੍ਹ ਮੁੱਛ ਨਾ ਮਰੋੜੀਏ।
ਓ ਪੈਸੇ ਪਿੱਛੇ ਲੱਗ ਰਿਸ਼ਤੇ ਨਾ ਤੋੜੀਏ।
ਆ ਜਾਤਾਂ ਪਾਤਾਂ ਵੇਖ ਕੇ ਨਾ ਲਾਈਏ ਯਾਰੀਆਂ, ਨਾ ਲਾਈਏ ਯਾਰੀਆਂ।
ਓ ਡਿੱਗਦੇ ਨੂੰ ਵੇਖ ਮਾਰੀਏ ਨਾ ਤਾੜੀਆਂ।
ਪੁੱਤਾਂ ਵਾਰੀ ਵੰਡਦਾ ਲੋਹੜੀ।
ਓ ਪੁੱਤਾਂ ਵਾਰੀ ਵੰਡਦਾ ਲੋਹੜੀ।
ਮੁੱਕੇ ਸਾਡੀ ਵਾਰ ਪਤਾਸੇ ਵੀ।
ਓ ਮੁੱਕੇ ਸਾਡੀ ਵਾਰ ਪਤਾਸੇ ਵੀ, ਪਤਾਸੇ ਵੀ।
ਧੀਆਂ ਸਹੁਰਿਆਂ ਮਾਰੀਆਂ ਕਈ ਵਾਰੀ।
ਓ ਹੁਣ ਮਾਰਨ ਲੱਗ ਪਏ
ਮਾਪੇ ਵੀ। ਓ ਤੇ ਅੱਜ ਕੱਲ੍ਹ ਬੱਚੇ ਮਾਂ ਪਿਓ ਦਾ ਜਮਾਂ ਨੀ ਮੰਨਦੇ ਕਹਿਣਾ।
ਆ ਧੀ ਤਾਂ ਕਹਿੰਦੀ ਮਾਂ ਆਪਣੀ ਨੂੰ, ਮੈਂ ਤਾਂ ਮੁੰਡਾ ਵੇਖ ਕੇ ਲੈਣਾ।
ਓ ਵਿਆਹ ਤੋਂ ਪਹਿਲਾਂ ਨਾਲ ਮੁੰਡੇ ਦੇ ਓਏ ਫੋਟੋਆਂ ਵੀ ਕਰਵਾਉਂਦੀ ਆ।
ਓ ਕੀ ਕਰੀਏ, ਗੱਲ ਕਰਨੀ ਪੈਂਦੀ ਓਏ, ਸ਼ਰਮ ਬਥੇਰੀ ਆਉਂਦੀ ਆ।